ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ Punjabi sikho ਊੜਾ ਐੜਾ ਈੜੀ ਚੈਨਲ ਤੇ। ਬੱਚੇ, ਅੱਜ ਮੈਂ ਦੱਸਾਂਗਾ ਕਿ ਪੇਪਰ ਵਿੱਚ ਕੁਐਸਚਨ ਕਿਵੇਂ ਅਟੈਂਪਟ ਕਰਨਾ ਹੈ, ਅਸੀਂ ਕਿਸ ਤਰ੍ਹਾਂ ਕੁਐਸਚਨ ਲਿਖੀਏ ਜੋ ਸਾਨੂੰ ਚੰਗੇ ਨੰਬਰ ਮਿਲ ਸਕਣ। ਜਿਹੜਾ ਬੇਟਾ ਵੈਰੀ ਸ਼ਾਰਟ ਕੁਐਸਚਨ ਹੈ, ਉਹ ਤਾਂ ਤੁਸੀਂ ਇੱਕ ਨੰਬਰ ਦਾ ਲਿਖ ਹੀ ਦੇਣਾ ਹੈ ਕਿ ਉਹਦੇ ਵਾਸਤੇ ਸਿਰਫ ਤੁਹਾਨੂੰ ਇੱਕ ਪੁਆਇੰਟ ਲਿਖਣਾ ਪੈਣਾ, ਜੋ ਪੁੱਛਿਆ ਸਿਰਫ ਉਹ ਲਿਖਣਾ ਪੈਣਾ। ਪਰ ਜੇ ਕੁਐਸਚਨ ਵੀਹ ਪੱਚੀ ਸੌਰੀ ਪੱਚੀ ਤੀਹ ਸ਼ਬਦਾਂ ਵਾਲਾ ਜਾਂ ਪੰਜਾਹ ਸੱਠ ਸ਼ਬਦਾਂ ਵਾਲਾ ਹੈ ਤੇ ਕਿਵੇਂ ਅਟੈਂਪਟ ਕਰਨਾ ਹੈ। ਦੇਖੋ, ਜੇ ਤੇ ਹੈਗਾ ਵੀਹ ਪੱਚੀ ਤੀਹ ਸ਼ਬਦਾਂ ਵਾਲਾ, ਉਹਦੇ ਵਾਸਤੇ ਤੁਸੀਂ ਕਿਵੇਂ ਅਟੈਂਪਟ ਕਰਨਾ ਹੈ ਜੋ ਐਗਜ਼ਾਮੀਨਰ ਸਾਨੂੰ ਚੰਗੇ ਨੰਬਰ ਦੇ ਸਕੇ, ਅਤੇ ਪੰਜਾਹ ਸੱਠ ਸ਼ਬਦਾਂ ਵਾਲਾ ਪੇਪਰ ਤੁਸੀਂ ਕੁਐਸਚਨ ਤੁਸੀਂ ਕਿਵੇਂ ਅਟੈਂਪਟ ਕਰਨਾ ਹੈ ਜੋ ਐਗਜ਼ਾਮੀਨਰ ਸਾਨੂੰ ਚੰਗੇ ਨੰਬਰ ਦੇ ਸਕੇ। ਤੇ ਫਿਰ ਚਲੋ ਵੇਖਦੇ ਬੇਟਾ, ਇਹ ਮੈਂ ਬਣਾਏ ਦੇ ਆਪਣੇ ਨੋਟਸ। ਨੋਟਸ ਤੋਂ ਅਸੀਂ ਸਾਰੀ ਵੀਡੀਓ ਵੇਖਾਂਗੇ ਅਤੇ ਦੱਸਾਂਗੇ ਕਿ ਕਿਵੇਂ ਕਿਸ ਤਰ੍ਹਾਂ ਕੁਐਸਚਨ ਅਟੈਂਪਟ ਕਰਨਾ ਹੈ। ਤੇ ਚਲੋ ਵੇਖਦੇ ਹਾਂ ਫਿਰ ਸਾਡੇ ਨੋਟਸ। ਬੇਟਾ, ਇਹ ਕੁਐਸਚਨ ਹੈ ਨੌਵੀਂ ਜਮਾਤ ਲਈ ਤੇ ਸਾਡੀ ਕਹਾਣੀ ਹੈ ਜਨਮਦਿਨ। ਉਸ ਵਿੱਚ ਕੁਐਸਚਨ ਹੈ ਕਿ ਜੁਗਲ ਪ੍ਰਸਾਦ ਕਿਉਂ ਖੁਸ਼ ਸੀ, ਤੇ ਆਨਸਰ ਅਸੀਂ ਕਿਸ ਤਰ੍ਹਾਂ ਲਿਖਾਂਗੇ। ਸਭ ਤੋਂ ਪਹਿਲਾਂ ਅਸੀਂ ਲਿਖਾਂਗੇ, ਜਨਮਦਿਨ ਕਹਾਣੀ ਸਾਡੀ ਪੰਜਾਬੀ ਦੀ ਪਾਠ ਪੁਸਤਕ ਵੰਨਗੀ ਵਿੱਚ ਦਰਜ ਹੈ। ਇਸ ਕਹਾਣੀ ਦੇ ਕਹਾਣੀਕਾਰ ਸਵਿੰਦਰ ਸਿੰਘ ਉੱਪਲ ਜੀ ਹਨ। ਇੰਨਾ ਲਿਖ ਕੇ ਬੇਟਾ ਫਿਰ ਅਸੀਂ ਲਿਖਾਂਗੇ ਕਿ ਕੁਐਸਚਨ ਵਿੱਚ ਕੀ ਪੁੱਛਿਆ ਗਿਆ। ਕੁਐਸਚਨ ਵਿੱਚ ਕੀ ਪੁੱਛਿਆ ਗਿਆ ਸੀ ਕਿ ਜੁਗਲ ਪ੍ਰਸਾਦ ਕਿਉਂ ਖੁਸ਼ ਸੀ। ਅਸੀਂ ਲਿਖਾਂਗੇ, ਜਨਮਦਿਨ ਕਹਾਣੀ ਵਿੱਚ ਜੁਗਲ ਪ੍ਰਸਾਦ ਇਸ ਲਈ ਖੁਸ਼ ਸੀ ਕਿਉਂਕਿ ਉਸਦੇ ਸਭ ਤੋਂ ਛੋਟੇ ਮੁੰਡੇ ਜੋਤੀ ਨੂੰ ਮੰਤਰੀ ਦੇ ਗਲ ਵਿੱਚ ਹਾਰ ਪਾਉਣ ਦਾ ਮੌਕਾ ਮਿਲਿਆ ਸੀ। ਉਹ ਇਸ ਕਾਰਨ ਆਪਣੇ ਆਪ ਨੂੰ ਬਹੁਤ ਹੀ ਕਿਸਮਤ ਵਾਲਾ ਸਮਝ ਰਿਹਾ ਸੀ, ਇਸੇ ਕਾਰਨ ਉਹ ਬਹੁਤ ਖੁਸ਼ ਸੀ। ਬੇਟਾ, ਵੀਹ ਪੱਚੀ ਸ਼ਬਦ ਸੌਰੀ ਪੱਚੀ ਤੀਹ ਸ਼ਬਦਾਂ ਵਾਲਾ ਕੁਐਸਚਨ ਜਦੋਂ ਵੀ ਤੁਹਾਨੂੰ ਆ ਜਾਏ, ਤੁਸੀਂ ਉਹਦੇ ਵਿੱਚ ਕਹਾਣੀਕਾਰ ਦਾ ਨਾਮ ਅਤੇ ਪਾਠ ਪੁਸਤਕ ਦਾ ਨਾਮ ਜ਼ਰੂਰ ਲਿਖਣਾ ਹੈ ਤਾਂ ਜੋ ਐਗਜ਼ਾਮੀਨਰ ਤੁਹਾਨੂੰ ਚੰਗੇ ਨੰਬਰ ਦੇ ਸਕੇ। ਨੈਕਸਟ ਕੁਐਸਚਨ ਬੇਟਾ ਹੈਗਾ ਪੰਜਾਹ ਸੱਠ ਸ਼ਬਦਾਂ ਵਾਲਾ, ਜਿਹਨੂੰ ਅਸੀਂ ਲੌਂਗ ਕੁਐਸਚਨ ਕਹਿੰਦੇ ਹਾਂ। ਇਹ ਕੁਐਸਚਨ ਸਾਡਾ ਤਿੰਨ ਪੈਰਾਗ੍ਰਾਫ ਵਿੱਚ ਹੋਣਾ ਚਾਹੀਦਾ ਹੈ। ਪਹਿਲੇ ਪੈਰਾਗ੍ਰਾਫ ਵਿੱਚ ਕਹਾਣੀ ਦਾ ਨਾਮ, ਪੁਸਤਕ ਦਾ ਨਾਮ ਅਤੇ ਕਹਾਣੀਕਾਰ ਦਾ ਨਾਮ। ਦੂਜੇ ਪੈਰਾਗ੍ਰਾਫ ਵਿੱਚ ਕਹਾਣੀਕਾਰ ਬਾਰੇ ਥੋੜ੍ਹੀ ਇੱਕ ਲਾਈਨ ਦੱਸਣੀ ਹੈ ਤੇ ਇੱਕ ਦੋ ਲਾਈਨ ਕਹਾਣੀ ਬਾਰੇ ਦੱਸਣੀ ਹੈ, ਅਤੇ ਤੀਜੇ ਪੈਰਾਗ੍ਰਾਫ ਵਿੱਚ ਤੁਸੀਂ ਦੱਸਣਾ ਹੈ ਕਿ ਕੁਐਸਚਨ ਵਿੱਚ ਕੀ ਪੁੱਛਿਆ ਗਿਆ ਹੈ। ਜਿਸ ਤਰ੍ਹਾਂ ਇਸ ਇਸ ਕੁਐਸਚਨ ਇਹ ਕੁਐਸਚਨ ਹੈ ਕਿ ਜਨਮਦਿਨ ਕਹਾਣੀ ਦੇ ਅੰਤ ਵਿੱਚ ਕੀ ਹੋਇਆ ਅਤੇ ਜੁਗਲ ਪ੍ਰਸਾਦ ਕੀ ਕਹਿੰਦਾ ਹੈ। ਤੇ ਅਸੀਂ ਸ਼ੁਰੂ ਕਰਦੇ ਹਾਂ ਕੁਐਸਚਨ। ਜਨਮਦਿਨ ਕਹਾਣੀ ਸਾਡੀ ਪੰਜਾਬੀ ਦੀ ਪਾਠ ਪੁਸਤਕ ਵੰਨਗੀ ਵਿੱਚ ਦਰਜ ਹੈ। ਇਸ ਕਹਾਣੀ ਦੀ ਰਚਨਾ ਸਵਿੰਦਰ ਸਿੰਘ ਉੱਪਲ ਜੀ ਨੇ ਕੀਤੀ ਹੈ। ਸਵਿੰਦਰ ਸਿੰਘ ਉੱਪਲ ਇੱਕ ਬਹੁਤ ਹੀ ਵਧੀਆ ਅਤੇ ਸੁਲਝੇ ਹੋਏ ਕਹਾਣੀਕਾਰ ਹਨ। ਇਸ ਕਹਾਣੀ ਵਿੱਚ ਇਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਅਮੀਰ ਲੋਕ ਗਰੀਬ ਲੋਕਾਂ ਨੂੰ ਲਿਤਾੜਦੇ ਹਨ।
ਅਤੇ ਉਹਨਾਂ ਨੂੰ ਪਿਛਾਂਹ ਕਰਕੇ ਆਪ ਅੱਗੇ ਹੋ ਜਾਂਦੇ ਹਨ। ਕਹਾਣੀ ਵਿੱਚ ਅਸੀਂ ਵੇਖਦੇ ਹਾਂ ਕਿ ਜੁਗਲ ਪ੍ਰਸਾਦ ਅੰਤ ਵਿੱਚ ਬਹੁਤ ਦੁਖੀ ਹੁੰਦਾ ਹੈ ਅਤੇ ਕਹਿੰਦਾ ਹੈ ਕਿ ਅੱਜ ਉਸ ਮੰਤਰੀ ਦਾ ਨਹੀਂ, ਮੇਰਾ ਜਨਮਦਿਨ ਹੈ। ਮੈਂ ਵੇਖਾਂਗਾ ਕਿ ਅਮੀਰ ਲੋਕ ਗਰੀਬਾਂ ਦਾ ਹੱਕ ਕਿਵੇਂ ਮਾਰਦੇ ਹਨ। ਅੱਜ ਮੇਰੀ ਸੁੱਤੀ ਹੋਈ ਜੁਰਅਤ ਦਾ ਜਨਮਦਿਨ ਹੈ। ਮੈਂ ਹੁਣ ਕਦੇ ਵੀ ਗਰੀਬਾਂ ਨਾਲ ਧੱਕਾ ਨਹੀਂ ਹੋਣ ਦੇਵਾਂਗਾ ਅਤੇ ਆਪਣੇ ਹੱਕ ਲਈ ਲੜਾਂਗਾ। ਇਸ ਤਰ੍ਹਾਂ ਕਹਾਣੀ ਦਾ ਅੰਤ ਦੁੱਖ ਭਰਿਆ ਹੁੰਦਾ ਹੈ। ਬੇਟਾ, ਇਸ ਤਰ੍ਹਾਂ ਤੁਸੀਂ ਤਿੰਨ ਪੈਰਾਗ੍ਰਾਫ ਵਿੱਚ ਪੰਜਾਹ ਸੱਠ ਸ਼ਬਦਾਂ ਵਾਲਾ ਆਨਸਰ ਲਿਖਣਾ ਹੈ ਤਾਂ ਜੋ ਐਗਜ਼ਾਮ ਵਿੱਚ ਵਧੀਆ ਨੰਬਰ ਮਿਲ ਸਕੇ। ਹੁਣ ਬੇਟਾ, ਅਸੀਂ ਆਪਣੀ ਅਗਲੀ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ। ਕਹਾਣੀ ਦਾ ਨਾਮ ਹੈ ਸਾਂਝੀ ਕੰਧ। ਦੱਸਾਂਗੇ ਕਿ ਉਹਦੇ ਕੁਐਸਚਨ ਆਨਸਰ ਕਿਵੇਂ ਲਿਖਣੇ ਹਨ ਅਤੇ ਉਹਦਾ ਸਾਰ ਦੱਸਾਂਗੇ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।